ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਕੈਨੇਡਾ ਪੋਸਟ ਨੇ ਲੇਬਰ ਡਿਸਪਿਊਟ ਦੇ ਲਈ ਬਾਈਂਡਿੰਗ ਆਰਬਿਟ੍ਰੇਸ਼ਨ ਦੀ ਬੇਨਤੀ ਕੀਤੀ ਰੱਦ। ਓਵਰ ਟਾਈਮ ਦਾ ਅੰਤ, 1000 ਤੱਕ ਦਾ ਦਸਤਖਤ ਬੋਨਸ ਹੋਵੇਗਾ ਸ਼ਾਮਿਲ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮਿਨੀਮਮ ਵੇਜ $17.85 ਪ੍ਰਤੀ ਘੰਟਾ ਹੋਈ ਪਿਛਲੇ ਸਾਲਾਂ ਦੀ ਔਸਤ ਮਹਿੰਗਾਈ ਦਰ ਦੇ ਆਧਾਰ ਤੇ BC ਦਾ ਚੌਥਾ ਸਾਲਾਨਾ ਮਿਨੀਮਮ ਵੇਜ ਵਾਧਾ। ਰੱਖਿਆ ਮੰਤਰੀ ਮੈਲਨੀ ਜੋਲੀ ਬੁਨਿਆਦੀ ਢਾਂਚੇ ਦੇ ਲਈ ਕੈਨੇਡੀਅਨ ਸਟੀਲ ਐਲੂਮੀਨੀਅਮ ਨੂੰ ਤਰਜੀਹ ਦੇਣ ਦੇ ਲਈ ਵਚਨਬੱਧ। ਬੁੱਧਵਾਰ ਤੋਂ ਟੈਰਿਫ ਵਾਧਾ ਹੋਵੇਗਾ ਲਾਗੂ। ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਪੋਸਟ ਨੇ ਆਪਣੇ ਲਗਭਗ 55,000 ਜਿਹੜੇ ਕਾਮਿਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦੀ ਬੇਨਤੀ ਨੂੰ ਰੱਦ ਕਰ ਦਿੱਤਾ ਹੈ ਕਿ ਉਹ ਆਪਣੇ ਚੱਲ ਰਹੇ ਕਿਰਤ ਵਿਵਾਦ ਨੂੰ ਬਾਈਂਡਿੰਗ ਆਰਬਿਟ੍ਰੇਸ਼ਨ ਦੇ ਕੋਲ ਭੇਜਣ। Canadian Union of Postal Workers ਨੇ ਸ਼ਨੀਵਾਰ ਨੂੰ ਇੱਕ ਬਿਆਨ ਦੇ ਵਿੱਚ ਜਿਹੜਾ ਇਹ ਬੇਨਤੀ ਕੀਤੀ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਉਹ ਕੈਨੇਡਾ ਦੇ ਵਿੱਚ ਕੈਨੇਡਾ ਪੋਸਟ ਨੂੰ ਇੱਕ ਨਿਰਪੱਖ, ਅੰਤਮ ਅਤੇ ਬੰਧਨਕਾਰੀ ਸਾਲਸੀ ਪ੍ਰਕਿਰਿਆ ਦੇ ਲਈ ਜਿਹੜਾ ਉਹ ਸੱਦਾ ਦੇ ਰਿਹਾ ਹੈ, ਤਾਂ ਜੋ ਮਹੀਨਿਆਂ ਤੋਂ ਚੱਲ ਰਹੀਆਂ ਗੱਲਾਂ ਬਾਤਾਂ ਨੂੰ ਹੱਲ ਕੀਤਾ ਜਾ ਸਕੇ, ਜੋ ਸਮਝੌਤਾ ਤਿਆਰ ਕੀਤੇ ਬਿਨਾਂ ਹਨ। ਪਰ ਕਰਾਊਨ ਕਾਰਪੋਰੇਸ਼ਨ ਨੇ ਐਤਵਾਰ ਨੂੰ ਇੱਕ ਜਵਾਬ ਦੇ ਵਿੱਚ ਪ੍ਰਸਤਾਵ ਨੂੰ ਖਾਰਜ ਕਰ ਦਿੱਤਾ, ਇਹ ਕਹਿੰਦੇ ਹੋਏ ਕਿ ਉਹ ਡਾਕ ਸੇਵਾ ਦੇ ਵਿੱਚ ਸਥਿਰਤਾ ਬਹਾਲ ਕਰਨਾ ਚਾਹੁੰਦੇ ਨੇ ਅਤੇ ਇਹ ਦਲੀਲ ਦੇਣਾ ਕਿ ਯੂਨੀਅਨ ਦੀ ਜਿਹੜੀ ਬਾਈਂਡਿੰਗ ਆਰਬਿਟ੍ਰੇਸ਼ਨ ਦੀ ਬੇਨਤੀ ਇਸ ਦੇ ਉਲਟ ਹੋਵੇਗੀ। ਕੈਨੇਡਾ ਪੋਸਟ ਸਾਲਸੀ ਲੰਮੀ ਅਤੇ ਗੁੰਝਲਦਾਰ ਹੋਵੇਗੀ ਅਤੇ ਸੰਭਾਵਤ ਤੌਰ ਦੇ ਉੱਤੇ ਜਿਹੜੀ ਹੈ ਉਹ ਇੱਕ ਸਾਲ ਤੋਂ ਵੱਧ ਸਮੇਂ ਤੱਕ ਚੱਲੇਗੀ, ਜਿਸ ਨਾਲ ਇਸ ਦੀਆਂ ਜਿਹੜੀਆਂ ਮਹੱਤਵਪੂਰਨ ਵਿੱਤੀ ਚੁਣੌਤੀਆਂ ਦੇ ਵਿੱਚ ਵਾਧਾ ਹੋਵੇਗਾ। ਕੈਨੇਡਾ ਪੋਸਟ ਨੇ ਬੁੱਧਵਾਰ ਨੂੰ ਯੂਨੀਅਨ ਨੂੰ ਜਿਹੜਾ ਉਹ ਆਪਣੀਆਂ ਅੰਤਿਮ ਪੇਸ਼ਕਸ਼ ਜਿਹੜੀਆਂ ਨੇ ਉਹ ਪੇਸ਼ ਕੀਤੀਆਂ, ਜਿਸ ਦੇ ਵਿੱਚ ਰਿਆਇਤਾਂ ਸ਼ਾਮਲ ਸਨ, ਜਿਨ੍ਹਾਂ ਦੇ ਵਿੱਚ ਲਾਜ਼ਮੀ ਓਵਰਟਾਈਮ ਦਾ ਜਿਹੜਾ ਉਹ ਅੰਤ ਅਤੇ 1000 ਤੱਕ ਦਾ ਸਾਈਨਿੰਗ ਬੋਨਸ ਸ਼ਾਮਲ ਸੀ। ਪਰ ਇਹ 4 ਸਾਲਾਂ ਦੇ ਵਿੱਚ 14% ਸੰਚਤ ਤਨਖਾਹ ਵਾਧੇ ਅਤੇ ਵੀਕਐਂਡ ਸ਼ਿਫਟਾਂ ਦੇ ਪ੍ਰਸਤਾਵ ਦੇ ਉੱਤੇ ਅੜਿਆ ਰਿਹਾ, ਜੋ ਕਿ ਗੱਲਬਾਤ ਦੇ ਵਿੱਚ ਇੱਕ ਵੱਡਾ ਜਿਹੜਾ ਉਹ ਮੁੱਦਾ ਸੀ। ਕੈਨੇਡਾ ਪੋਸਟ ਨੇ ਕਿਹਾ ਕਿ ਦੋਵੇਂ ਧਿਰਾਂ ਮਹੀਨਿਆਂ ਦੀ ਸੁਲ੍ਹਾ ਤੋਂ ਬਾਅਦ ਆਪਸ ਦੇ ਵਿੱਚ ਟਕਰਾਅ ਦੇ ਵਿੱਚ ਹਨ ਅਤੇ ਨਾਲ ਹੀ ਜਿਹੜਾ ਉਹ ਜੌਬਸ ਮੰਤਰੀ ਪੈਟੀ ਹਾਈਡੋ ਨੂੰ ਜਿਹੜਾ ਉਹ ਪ੍ਰਸਤਾਵਾਂ ਦੇ ਉੱਤੇ ਯੂਨੀਅਨ ਮੈਂਬਰਸ਼ਿਪ ਵੋਟ ਦੇ ਲਈ ਮਜਬੂਰ ਕਰਨ ਦੇ ਲਈ ਜਿਹੜਾ ਉਹ ਕਿਹਾ ਗਿਆ ਹੈ। ਤੇ ਐਤਵਾਰ ਸ਼ਾਮ ਨੂੰ CUPW ਦੇ ਵੱਲੋਂ ਇੱਕ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਵੋਟ ਜਿਹੜਾ ਹੈ ਉਹ ਜ਼ਬਰਦਸਤੀ ਯੂਨੀਅਨ ਵੋਟ ਸਥਾਈ ਕਿਰਤ ਸ਼ਾਂਤੀ ਨਹੀਂ ਲਿਆਵੇਗੀ, ਵੋਟ ਦੇ ਨਤੀਜੇ ਦੀ ਜਿਹੜੀ ਹੈ ਉਹ ਪਰਵਾਹ ਕੀਤੇ ਬਿਨਾਂ। ਬਿਆਨ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਇਹ ਇਨਕਾਰ ਇੱਕ ਕੈਨੇਡਾ ਪੋਸਟ ਗੱਲਬਾਤ ਦੇ ਉੱਤੇ ਇਸ ਦੌਰ ਦੇ ਉੱਤੇ ਵੀ ਵਾਜਬ ਨਤੀਜੇ ਦੇ ਵਿੱਚ ਦਿਲਚਸਪੀ ਨਹੀਂ ਰੱਖਦਾ। ਸੋ ਜ਼ਬਰਦਸਤੀ ਵੋਟ ਮਜ਼ਦੂਰ ਟਕਰਾਅ ਜਿਹੜਾ ਹੈ ਉਹ ਅਸਫਲ ਹੋ ਸਕਦਾ ਹੈ ਤੇ ਹੋਰ ਵੰਡ ਦਾ ਜਿਹੜਾ ਉਹ ਜੋਖਮ ਹੋ ਸਕਦਾ ਹੈ। ਸਾਰੀਆਂ ਧਿਰਾਂ ਦੇ ਲਈ ਜਿਹੜੀ ਹੈ ਉਹ ਅਨਿਸ਼ਚਿਤਤਾ ਨੂੰ ਲੰਮਾ ਕਰ ਸਕਦੀ ਹੈ। ਯੂਨੀਅਨ 23 ਮਈ ਤੋਂ ਕਾਨੂੰਨੀ ਹੜਤਾਲ ਦੀ ਜਿਹੜੀ ਹੈ ਉਹ ਸਥਿਤੀ ਦੇ ਵਿੱਚ ਹੈ, ਪਰ ਹੁਣ ਤੱਕ ਇਸ ਨੇ ਮੈਂਬਰਾਂ ਨੂੰ ਓਵਰਟਾਈਮ ਕੰਮ ਕਰਨ ਤੋਂ ਰੋਕ ਦੇਣ ਦਾ ਵਿਕਲਪ ਚੁਣਿਆ ਹੈ। ਪਿਛਲੇ ਮਾਰਚ ਦੇ ਵਿੱਚ ਪਹਿਲਾਂ ਦੇ ਮੁਕਾਬਲੇ 617 ਮਿਲੀਅਨ ਡਾਲਰ ਦੀ ਜਿਹੜੀ ਹੈ ਉਹ ਵਾਧੂ ਦਰਾਮਦ ਡਿਊਟੀ ਇਕੱਠੀ ਕੀਤੀ ਗਈ, ਕਿਉਂਕਿ ਅਮਰੀਕੀ ਵਪਾਰ ਪਾਬੰਦੀਆਂ ਦੇ ਜਿਹੜੇ ਨੇ ਉਹ ਜਵਾਬੀ ਪਾਬੰਦੀਆਂ ਦੇ ਵਿਰੁੱਧ ਜਵਾਬੀ ਟੈਰਿਫ ਲਾਗੂ ਹੋਏ ਸਨ। ਸੋ ਪਿਛਲੇ ਹਫ਼ਤੇ ਦੇ ਅਖੀਰ ਦੇ ਵਿੱਚ ਪ੍ਰਕਾਸ਼ਿਤ ਫੈਡਰਲ ਸਰਕਾਰ ਦੀ ਨਵੀਂ ਵਿੱਤੀ ਨਿਗਰਾਨੀ ਰਿਪੋਰਟ ਦਰਸਾਉਂਦੀ ਹੈ ਕਿ ਮਾਰਚ ਦੇ ਵਿੱਚ ਕਸਟਮ ਆਯਾਤ ਜਿਹੜਾ ਉਹ ਡਿਊਟੀਆਂ ਤੋਂ ਮਾਲੀਆ ਡਾਲਰ 1 ਬਿਲੀਅਨ ਤੋਂ ਵੱਧ ਹੋ ਗਿਆ, ਜੋ ਕਿ ਇੱਕ ਸਾਲ ਪਹਿਲਾਂ ਦੇ ਅੰਕੜੇ ਤੋਂ ਦੁੱਗਣਾ ਹੈ। ਮਾਰਚ ਦੇ ਵਿੱਚ ਫੈਡਰਲ ਸਰਕਾਰ ਨੇ ਕੈਨੇਡਾ ਦੇ ਵਿੱਚ ਦਾਖਲ ਹੋਣ ਵਾਲੇ ਅਰਬਾਂ ਸਮਾਨ ਦੇ ਉੱਤੇ ਜਵਾਬੀ ਟੈਰਿਫ ਲਗਾਏ ਤੇ ਇਹ ਖਰਚਾ ਕੈਨੇਡੀਅਨ ਕਾਰੋਬਾਰਾਂ ਦੇ ਦੁਆਰਾ ਵਸਤੂਆਂ ਨੂੰ ਆਯਾਤ ਕਰਨ ਦੇ ਦੁਆਰਾ ਜਿਹੜਾ ਹੈ ਉਹ ਅਦਾ ਕੀਤਾ ਜਾਂਦਾ ਹੈ। ਲਿਬਰਲ ਪਾਰਟੀ ਨੇ ਹਾਲ ਹੀ ਦੇ ਵਿੱਚ ਹੋਏ ਸੰਘੀ ਚੋਣ ਪ੍ਰਚਾਰ ਦੇ ਦੌਰਾਨ ਅਨੁਮਾਨ ਜਿਹੜਾ ਉਹ ਲਗਾਇਆ ਸੀ ਕਿ ਸੰਯੁਕਤ ਰਾਜ ਅਮਰੀਕਾ ਦੇ ਵਿਰੁੱਧ ਜਵਾਬੀ ਟੈਰਿਫ 12 ਮਹੀਨਿਆਂ ਦੇ ਵਿੱਚ ਜਿਹੜਾ ਨੇ ਉਹ ਅੰਦਾਜ਼ਨ 20 ਬਿਲੀਅਨ ਡਾਲਰ ਇਕੱਠੇ ਕਰਨਗੇ। ਵਿੱਤ ਮੰਤਰੀ ਫਰਾਂਸਵਾ ਫਿਲਿਪ ਸ਼ੈਂਪੇਨ ਜਿਹੜੇ ਨੇ ਉਹਨਾਂ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਲਿਬਰਲ ਪਲੇਟਫਾਰਮ ਦੇ ਵਿੱਚ ਅੰਕੜਾ ਸਮੇਂ ਦੇ ਇੱਕ ਪਲ ਅਤੇ ਇੱਕ ਅਨੁਮਾਨ ਸੀ ਅਤੇ ਨੋਟ ਕੀਤਾ ਗਿਆ ਸੀ ਕਿ ਟੈਰਿਫ ਸਥਿਤੀ ਤੇਜ਼ੀ ਨਾਲ ਜਿਹੜੀ ਉਹ ਬਦਲ ਰਹੀ ਹੈ। ਲਿਬਰਲ ਸਪ੍ਰਿੰਗ ਬਜਟ ਕਰਨਾ ਛੱਡ ਰਹੇ ਨੇ, ਪਰ ਪਤਝੜ ਦੇ ਵਿੱਚ ਇੱਕ ਵਿੱਤੀ ਜਿਹੜੀ ਹੈ ਉਹ ਅਪਡੇਟ ਦਾ ਉਹਨਾਂ ਵਾਅਦਾ ਕੀਤਾ ਹੈ। ਉਦਯੋਗ ਮੰਤਰੀ ਮੈਲਨੀ ਜੋਲੀ ਨੇ ਐਤਵਾਰ ਨੂੰ ਕਿਹਾ ਹੈ ਕਿ ਆਟਵਾ ਰਾਸ਼ਟਰੀ ਬੁਨਿਆਦੀ ਢਾਂਚੇ ਅਤੇ ਰੱਖਿਆ ਪ੍ਰੋਜੈਕਟਾਂ ਦੇ ਵਿੱਚ ਜਿਹੜਾ ਉਹ ਐਲੂਮੀਨੀਅਮ ਦੀ ਵਰਤੋਂ ਕਰਨ ਦੇ ਲਈ ਵਚਨਬੱਧ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਹੋਰ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਹੈ। ਮੌਂਟਰੀਅਲ ਦੇ ਵਿੱਚ ਇੱਕ ਸੰਮੇਲਨ ਦੇ ਵਿੱਚ ਐਲੂਮੀਨੀਅਮ ਉਦਯੋਗ ਦੇ ਆਗੂਆਂ ਦੇ ਨਾਲ ਮੁਲਾਕਾਤ ਤੋਂ ਬਾਅਦ ਜੋਲੀ ਨੇ ਕਿਹਾ ਹੈ ਕਿ ਸਰਕਾਰ ਇਹ ਦੇਖਣ ਦੀ ਉਡੀਕ ਕਰ ਰਹੀ ਹੈ ਕਿ ਟਰੰਪ ਇੱਕ ਕਾਰਜਕਾਰੀ ਆਦੇਸ਼ ਰਾਹੀਂ ਸਟੀਲ ਅਤੇ ਐਲੂਮੀਨੀਅਮ ਟੈਰਿਫ ਨੂੰ 50% ਤੱਕ ਵਧਾਉਣ ਦੀ ਆਪਣੀ ਧਮਕੀ ਤੇ ਅਮਲ ਕਰਦੇ ਨੇ। ਇਹ ਟੈਰਿਫ ਵਾਧਾ ਬੁੱਧਵਾਰ ਤੋਂ ਲਾਗੂ ਹੋਣ ਵਾਲਾ ਹੈ ਤੇ ਯੂਨਾਈਟਿਡ ਸਟੀਲ ਵਰਕਰਜ਼ ਯੂਨੀਅਨ ਨੇ ਸੋਮਵਾਰ ਨੂੰ ਜੋਲੀ ਦੇ ਐਲਾਨ ਦਾ ਸਵਾਗਤ ਵੀ ਕੀਤਾ ਹੈ। ਯੂਨੀਅਨ ਦੇ ਰਾਸ਼ਟਰੀ ਨਿਰਦੇਸ਼ਕ ਮਾਰਟੀ ਵਾਰਨ ਨੇ ਕਿਹਾ ਕਿ ਸੰਗਠਨ ਨੇ ਚੰਗੀਆਂ ਨੌਕਰੀਆਂ ਦੀ ਰੱਖਿਆ ਕਰਨ ਅਤੇ ਘਰੇਲੂ ਸਪਲਾਈ ਜਿਹੜੀ ਹੈ ਉਹਨਾਂ ਨੂੰ ਦੁਬਾਰਾ ਬਣਾਉਣ ਦੇ ਲਈ ਖਾਸ ਕਰਕੇ ਵਿਗੜਦੇ ਵਪਾਰ ਯੁੱਧ ਅਤੇ ਅਨੁਚਿਤ ਵਿਸ਼ਵ ਵਿਆਪੀ ਮੁਕਾਬਲੇ ਦੇ ਮੱਦੇਨਜ਼ਰ ਮਜ਼ਬੂਤ ਬਾਈ ਕੈਨੇਡੀਅਨ ਨੀਤੀਆਂ ਜਿਹੜੀਆਂ ਉਹਨਾਂ ਦੀ ਲਗਾਤਾਰ ਮੰਗ ਕੀਤੀ ਹੈ। ਵਾਰਨ ਨੇ ਵੀ ਕਿਹਾ ਕਿ ਉਹਨਾਂ ਦਾ ਜਿਹੜਾ ਹੈ ਉਹ ਸੰਗਠਨ ਇਹ ਯਕੀਨੀ ਬਣਾਉਣ ਦੇ ਲਈ ਨਜ਼ਰ ਰੱਖੇਗਾ ਕਿ ਸੰਘੀ ਸਰਕਾਰ ਕੈਨੇਡੀਅਨ ਧਾਤਾਂ ਦੀ ਵਰਤੋਂ ਕਰਨ ਦੇ ਆਪਣੇ ਵਾਅਦੇ ਨੂੰ ਪੂਰਾ ਕਰਦੀ ਹੈ। ਉਹਨਾਂ ਕਿਹਾ ਕਿ ਇਸ ਦਾ ਮਤਲਬ ਹੈ ਸਪਸ਼ਟ, ਲਾਗੂ ਕਰਨ ਦੇ ਯੋਗ ਨਿਯਮ ਜੋ ਅਸਲ ਦੇ ਵਿੱਚ ਕੈਨੇਡੀਅਨ ਜਿਹੜੀਆਂ ਨੇ ਸਮੱਗਰੀਆਂ ਨੂੰ ਤਰਜੀਹ ਦਿੰਦੇ ਨੇ ਤੇ ਸਟੀਲ ਤੇ ਐਲੂਮੀਨੀਅਮ ਤੋਂ ਸ਼ੁਰੂ ਜਿਹੜੇ ਨੇ ਉਹ ਕਰਦੇ ਨੇ, ਪਰ ਲੱਕੜ, ਮਹੱਤਵਪੂਰਨ ਖਣਿਜ ਅਤੇ ਹੋਰ ਮੁੱਖ ਖੇਤਰ ਵੀ ਸ਼ਾਮਿਲ ਨੇ। ਇਹ ਇੱਕ ਰਣਨੀਤੀ ਦੀ ਸ਼ੁਰੂਆਤ ਹੋਣੀ ਚਾਹੀਦੀ ਹੈ ਤੇ ਅੰਤ ਨਹੀਂ, ਜੋ ਕੈਨੇਡੀਅਨ ਨੌਕਰੀਆਂ ਤੇ ਉਤਪਾਦਾਂ ਦਾ ਸਮਰਥਨ ਕਰਦੀ ਹੈ। ਲਿਬਰਲਾਂ ਨੇ ਹਾਲ ਹੀ ਦੇ ਵਿੱਚ ਹੋਈਆਂ ਚੋਣਾਂ ਦੇ ਵਿੱਚ ਜਨਤਕ ਪ੍ਰੋਜੈਕਟਾਂ ਦੇ ਵਿੱਚ ਕੈਨੇਡੀਅਨ ਸਟੀਲ ਐਲੂਮੀਨੀਅਮ ਅਤੇ ਜੰਗਲਾਤ ਉਤਪਾਦਾਂ ਦੀ ਵਰਤੋਂ ਨੂੰ ਵੱਧ ਤੋਂ ਵੱਧ ਕਰਨ ਦੇ ਉੱਤੇ ਪ੍ਰਚਾਰ ਕੀਤਾ ਹੈ। ਅਤੇ ਮਾਰਚ ਦੇ ਵਿੱਚ ਟਰੰਪ ਨੇ ਸੰਯੁਕਤ ਰਾਜ ਅਮਰੀਕਾ ਨੂੰ ਸਟੀਲ ਅਤੇ ਐਲੂਮੀਨੀਅਮ ਦੀ ਦਰਾਮਦ ਦੇ ਉੱਤੇ 25% ਟੈਰਿਫ ਲਗਾਇਆ ਹੈ। ਕੈਨੇਡਾ ਸੰਯੁਕਤ ਰਾਜ ਅਮਰੀਕਾ ਸਪਲਾਇਰ ਹੈ, ਜੋ ਕਿ 2023 ਦੇ ਵਿੱਚ ਸਾਰੇ ਆਯਾਤ ਦਾ ਲਗਭਗ 25% ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਐਤਵਾਰ ਤੋਂ ਮਿਨੀਮਮ ਵੇਜ $17.85 ਪ੍ਰਤੀ ਘੰਟਾ ਜਿਹੜੀ ਹੈ ਉਹ ਹੋ ਗਈ ਹੈ ਤੇ ਇਹ ਪਿਛਲੇ $17.40 ਦੇ ਮਿਨੀਮਮ ਵੇਜ ਦੇ ਵਿੱਚ 2.6% ਦਾ ਵਾਧਾ ਹੈ। Resident caretaker, home support worker, app ਆਧਾਰਿਤ ਡਿਲੀਵਰੀ ਅਤੇ ਰਾਈਡ ਡਰਾਈਵਰ ਵੀ ਇਸ 2.6% ਵੇਜ ਵਾਧੇ ਦੇ ਪਾਤਰ ਹੋਣਗੇ। ਸੋ ਹੱਥੀਂ ਵਾਢੀ ਕਰਨ ਵਾਲੇ ਜਿਹੜੇ ਵਰਕਰਾਂ ਦੇ ਲਈ ਖੇਤੀਬਾੜੀ ਬਾਬਤ ਘੱਟੋ-ਘੱਟ ਉਜਰਤ ਦਰਾਂ ਵੱਧ ਜਾਣਗੀਆਂ। ਸੂਬੇ ਦਾ ਕਹਿਣਾ ਹੈ ਕਿ ਵੇਜ ਵਾਧੇ ਦਾ ਜਿਹੜਾ ਸਮਾਂ ਹੈ ਉਹ ਵੱਖਰਾ ਹੈ, ਇਸ ਕਰਕੇ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਫਸਲ ਉਤਪਾਦਕਾਂ ਨੂੰ ਵਾਢੀ ਦੇ ਜਿਹੜਾ ਉਹ ਸੀਜ਼ਨ ਦੇ ਦੌਰਾਨ ਵੇਜਸ ਨੂੰ ਐਡਜਸਟ ਕਰਨ ਦੀ ਲੋੜ ਨਾ ਪਵੇ। ਇਸ ਸਾਲ ਇਹ ਚੌਥੀ ਵਾਰੀ ਹੈ ਜਦੋਂ ਸਰਕਾਰ ਨੇ ਸਾਲਾਨਾ ਮਿਨੀਮਮ ਵੇਜ ਵਾਧੇ ਨੂੰ ਪਿਛਲੇ ਸਾਲਾਂ ਦੀ ਔਸਤ ਮਹਿੰਗਾਈ ਦੇ ਨਾਲ ਜਿਹੜਾ ਜੋੜਿਆ ਤੇ ਫਰਵਰੀ 2024 ਦੇ ਵਿੱਚ ਸਰਕਾਰ ਨੇ BC ਦੇ ਰੁਜ਼ਗਾਰ ਮਿਆਰ ਐਕਟ ਦੇ ਵਿੱਚ ਜਿਹੜਾ ਹੈ ਉਹ ਸੋਧ ਕੀਤੀ ਸੀ ਤਾਂ ਜੋ ਹਰ ਸਾਲ ਘੱਟੋ ਘੱਟ ਦਰਾਂ ਆਪਣੇ ਆਪ ਵਧਾਈਆਂ ਜਾ ਸਕਣ। ਸੂਬੇ ਨੇ ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਦਾ ਹਵਾਲਾ ਦਿੰਦੇ ਹੋਏ ਕਿਹਾ ਹੈ ਕਿ 2024 ਦੇ ਵਿੱਚ BC ਦੇ ਵਿੱਚ ਲਗਭਗ 1,30,000 ਕਾਮੇ ਸਨ ਜਿਨ੍ਹਾਂ ਦੀ ਆਮਦਨੀ ਜਿਹੜੀ ਹੈ ਉਹ ਮਿਨੀਮਮ ਵੇਜ ਜਾਂ ਇਸ ਤੋਂ ਵੀ ਘੱਟ ਦਰ ਤੇ ਹੈ। ਤੇ Living Wage for Families BC ਦੀ ਸੂਬਾਈ ਮੈਨੇਜਰ ਜਿਹੜੀ ਹੈ ਉਹਨਾਂ ਨੇ ਕਿਹਾ ਹੈ ਕਿ ਭਾਵੇਂ ਵੇਜ ਵਾਧਾ ਚੰਗੀ ਚੀਜ਼ ਹੈ, ਪਰ ਮਿਨੀਮਮ ਵੇਜ ਅਤੇ ਲਿਵਿੰਗ ਵੇਜ ਯਾਨੀ ਗੁਜ਼ਾਰੇਯੋਗ ਜਿਹੜੀ ਵੇਜ ਹੈ ਉਸ ਦੇ ਵਿੱਚ ਅਜੇ ਵੀ ਵੱਡਾ ਪਾੜਾ ਹੈ। ਸੋ ਫ੍ਰੈਂਚ ਮਿਨੀਮਮ ਵੇਜ ਤੋਂ ਪਰੇ ਗੁਜ਼ਾਰੇਯੋਗ ਵੇਜ ਦਿੱਤੇ ਜਾਣ ਦੀ ਵਕਾਲਤ ਜਿਹੜੀ ਹੈ ਉਹ ਕਰਦਾ। ਸੋ Canadian Centre for Policy Alternatives ਦੇ ਅਨੁਸਾਰ ਪਰਿਵਾਰ ਦੀਆਂ ਬੁਨਿਆਦੀ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਦੋ ਜਿਹੜੇ ਨੇ ਉਹ ਬਾਲਗ ਵਿਅਕਤੀਆਂ ਨੂੰ ਪ੍ਰਤੀ ਘੰਟਾ ਜਿੰਨੀ ਵੇਜ ਕਮਾਉਣ ਦੀ ਲੋੜ ਹੈਗੀ ਹੈ ਉਸ ਨੂੰ ਗੁਜ਼ਾਰੇ ਯੋਗ ਵੇਜ ਕਿਹਾ ਜਾਂਦਾ। ਸੋ ਲਿਵਿੰਗ ਵੇਜ BC ਦੇ ਅਨੁਸਾਰ ਮੈਟਰੋ ਵੈਨਕੂਵਰ ਦੇ ਵਿੱਚ 2024 ਦੀ ਲਿਵਿੰਗ ਵੇਜ 27.05 ਹੈ, ਜੋ ਕਿ ਅਪਡੇਟ ਕੀਤੀ ਮਿਨੀਮਮ ਵੇਜ ਦੇ ਨਾਲੋਂ $9 ਤੋਂ ਵੱਧ ਹੈ। ਸੋ ਇਹ ਕਹਿਣਾ ਹੈ ਕਿ ਹਾਊਸਿੰਗ ਸੰਕਟ ਦੇ ਕਾਰਨ BC ਦੇ ਵਿੱਚ ਲਿਵਿੰਗ ਵੇਜ ਦੇਸ਼ ਦੇ ਵਿੱਚ ਸਭ ਤੋਂ ਵੱਧ ਹੈ। ਸਰਕਾਰ ਨੂੰ ਹਾਊਸਿੰਗ ਸੰਕਟ, ਕਫਾਇਤੀ ਭੋਜਨ, ਬਿਹਤਰ ਆਵਾਜਾਈ ਤੇ $10 ਪ੍ਰਤੀ ਦਿਨ ਚਾਈਲਡ ਕੇਅਰ ਵਰਗੀਆਂ ਜਿਹੜੀਆਂ ਚੀਜ਼ਾਂ ਦੇ ਉੱਤੇ ਕਾਰਵਾਈ ਕਰਨ ਦੀ ਵੀ ਲੋੜ ਹੈ। ਇਹ ਸਾਰੀਆਂ ਮਹੱਤਵਪੂਰਨ ਫਰਕ ਲਿਆਉਣਗੀਆਂ। ਅਪ੍ਰੈਲ ਕੈਨੇਡਾ ਦੇ ਹਵਾਈ ਅੱਡਿਆਂ ਦੇ ਲਈ ਇੱਕ ਵਿਅਸਤ ਮਹੀਨਾ ਸੀ। ਇੱਕ ਨਵੀਂ ਰਿਪੋਰਟ ਸੁਝਾਅ ਦਿੰਦੀ ਹੈ ਕਿ ਘੱਟ ਯਾਤਰੀਆਂ ਨੇ ਜਿਹੜੀ ਹੈ ਉਹ ਸੰਯੁਕਤ ਰਾਜ ਅਮਰੀਕਾ ਦੇ ਲਈ ਉਡਾਨ ਭਰੀ ਹੈ। ਸੋ ਇਹ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਜਿਹੜੀਆਂ ਨੇ ਉਹ ਟੈਰਿਫ ਯੁੱਧ ਅਤੇ ਕਬਜ਼ੇ ਦੀਆਂ ਧਮਕੀਆਂ ਤੋਂ ਪੈਦਾ ਹੋਈ ਅਸ਼ਾਂਤੀ ਦੇ ਮੱਦੇਨਜ਼ਰ ਆਇਆ ਹੈ। ਕੈਨੇਡੀਅਨ ਹਵਾਈ ਅੱਡਿਆਂ ਦੇ ਉੱਤੇ ਅਮਰੀਕਾ ਜਾਣ ਦੇ ਲਈ ਸਕਰੀਨ ਕੀਤੇ ਗਏ ਯਾਤਰੀਆਂ ਦੀ ਜਿਹੜੀ ਹੈ ਉਹ ਗਿਣਤੀ ਅਪ੍ਰੈਲ ਦੇ ਵਿੱਚ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਲਗਾਤਾਰ ਤੀਜੇ ਮਹੀਨੇ ਘਟ ਗਈ ਹੈ।
ਇਸ ਤੋਂ ਇਲਾਵਾ ਹਾਲਾਂਕਿ ਸਟੈਟਿਸਟਿਕਸ ਕੈਨੇਡਾ ਨੇ ਸੋਮਵਾਰ ਨੂੰ ਜਾਰੀ ਕੀਤੀ ਇੱਕ ਨਵੀਂ ਜਿਹੜੀ ਹੈ ਉਹ ਰਿਪੋਰਟ ਦੇ ਵਿੱਚ ਕਿਹਾ ਕਿ ਘਰੇਲੂ ਜਾਂ ਫਿਰ ਅੰਤਰਰਾਸ਼ਟਰੀ ਤੌਰ ਦੇ ਉੱਤੇ ਗੈਰ ਅਮਰੀਕੀ ਸਥਾਨਾਂ ਦੇ ਉੱਤੇ ਯਾਤਰਾ ਕਰਨ ਵਾਲਿਆਂ ਦੇ ਲਈ ਟ੍ਰੈਫਿਕ ਜਿਹੜੀ ਹੈ ਉਹ ਸਾਲ ਦਰ ਸਾਲ ਵਧੀ ਹੈ। ਅੰਕੜਿਆਂ ਦੇ ਅਨੁਸਾਰ ਅਮਰੀਕਾ ਦੇ ਵਿੱਚ ਸਰਹੱਦ ਪਾਰ ਆਵਾਜਾਈ 1.1 ਮਿਲੀਅਨ ਸੀ, ਜੋ ਕਿ ਮਿਆਦ ਦੇ ਮੁਕਾਬਲੇ 5.8% ਘੱਟ ਹੈ। ਕੋਵਿਡ-19 ਮਹਾਮਾਰੀ ਤੋਂ ਪਹਿਲਾਂ ਅਪ੍ਰੈਲ 2019 ਦੇ ਮੁਕਾਬਲੇ ਇਹ ਗਿਣਤੀ 12.5% ਘੱਟ ਸੀ। ਇਸ ਦੌਰਾਨ ਅਪ੍ਰੈਲ 2024 ਦੇ ਮੁਕਾਬਲੇ ਅਪ੍ਰੈਲ ਦੇ ਵਿੱਚ ਘਰੇਲੂ ਯਾਤਰੀਆਂ ਦੀ ਆਵਾਜਾਈ 7.4% ਵੱਧ ਕੇ 20 ਲੱਖ ਹੋ ਗਈ। ਇਹ ਅਪ੍ਰੈਲ 2019 ਦੇ ਮੁਕਾਬਲੇ 1.5% ਤੋਂ ਬਾਹਰ ਅੰਤਰਰਾਸ਼ਟਰੀ ਯਾਤਰਾ ਦੇ ਲਈ ਜਾਂਚ ਕੀਤੇ ਗਏ ਯਾਤਰੀਆਂ ਦੀ ਗਿਣਤੀ ਅਪ੍ਰੈਲ ਦੇ ਵਿੱਚ ਸਾਲ ਦਰ ਸਾਲ 7.1% ਵੱਧ ਕੇ 1.4 ਮਿਲੀਅਨ ਹੋ ਗਈ ਹੈ। ਇਸ ਤੋਂ ਇਲਾਵਾ ਅਪ੍ਰੈਲ 2019 ਦੇ ਮੁਕਾਬਲੇ ਅਪ੍ਰੈਲ ਦੀ ਗਿਣਤੀ ਜਿਹੜੀ ਹੈ 19% ਹੋ ਗਈ ਹੈ। ਸਟੈਟਿਸਟਿਕਸ ਕੈਨੇਡਾ ਨੇ ਆਪਣੀ ਰਿਪੋਰਟ ਦੇ ਵਿੱਚ ਅੰਕੜਿਆਂ ਦੇ ਪਿੱਛੇ ਕੋਈ ਕਾਰਨ ਨਹੀਂ ਦੱਸਿਆ। ਅਮਰੀਕੀ ਯਾਤਰਾ ਦੇ ਵਿੱਚ ਉਹਨਾਂ ਨੇ ਕਿਹਾ ਕਿ ਗਿਰਾਵਟ ਇਸ ਲਈ ਆਈ ਹੈ ਕਿਉਂਕਿ ਬਹੁਤ ਸਾਰੇ ਕੈਨੇਡੀਅਨ ਟਰੰਪ ਦੇ ਟੈਰਿਫਾਂ ਤੇ ਕੈਨੇਡਾ ਨੂੰ 51ਵਾਂ ਰਾਜ ਬਣਾਉਣ ਦੀਆਂ ਧਮਕੀਆਂ ਕਾਰਨ ਅਮਰੀਕੀ ਯਾਤਰਾ ਤੇ ਉਤਪਾਦਾਂ ਦਾ ਬਾਈਕਾਟ ਕਰ ਰਹੇ ਨੇ। ਇਸ ਤੋਂ ਇਲਾਵਾ ਕੈਨੇਡਾ ਦੇ 8 ਸਭ ਤੋਂ ਵੱਡੇ ਹਵਾਈ ਅੱਡਿਆਂ ਦੇ ਉੱਤੇ ਵੀ ਇਹ ਸਾਲ ਦਰ ਸਾਲ ਯਾਤਰੀਆਂ ਦੀ ਆਵਾਜਾਈ ਵੱਧ ਰਹੀ ਹੈ। ਦੇਸ਼ ਦੇ ਪ੍ਰਮੁੱਖ ਜਿਹੜੇ ਨੇ ਹਵਾਈ ਅੱਡਿਆਂ ਨੇ ਇਸ ਅਪ੍ਰੈਲ ਦੇ ਵਿੱਚ 4.5 ਮਿਲੀਅਨ ਯਾਤਰੀਆਂ ਦੀ ਜਾਂਚ ਕੀਤੀ ਹੈ, ਜੋ ਕਿ ਪਿਛਲੇ ਸਾਲ ਦੇ ਇਸੇ ਮਿਆਦ ਦੇ ਮੁਕਾਬਲੇ ਸੀ। ਸੋ ਇਹ ਅਪ੍ਰੈਲ 2024 ਦੇ ਮੁਕਾਬਲੇ 3.6% ਵੱਧ ਹੈ ਅਤੇ ਕੋਵਿਡ-19 ਮਹਾਮਾਰੀ ਤੋਂ ਪਹਿਲਾਂ ਅਪ੍ਰੈਲ 2019 ਦੇ ਮੁਕਾਬਲੇ 1.9% ਵੱਧ ਹੈ। ਲੋਅਰ ਮੇਨਲੈਂਡ ਦੇ ਜਿਹੜੇ ਨੇ ਉਹ ਪੁਲਿਸ ਵਾਲੇ ਇਸ ਟਾਈਮ ਸੈੱਲ ਫੋਨ ਜਿਹੜੇ ਬੱਚੇ ਇਸਤੇਮਾਲ ਕਰਦੇ ਨੇ, ਉਹਨਾਂ ਦੇ ਮਾਪਿਆਂ ਨੂੰ ਅਪੀਲ ਕਰ ਰਹੇ ਨੇ। ਦਰਅਸਲ ਲੋਅਰ ਮੇਨਲੈਂਡ ਦੇ ਮਾਊਂਟੀਜ਼ ਮਾਪਿਆਂ ਨੂੰ ਆਪਣੇ ਬੱਚਿਆਂ ਦੇ ਸੈੱਲ ਫੋਨ ਵਰਤੋਂ ਦੀ ਨਿਗਰਾਨੀ ਕਰਨ ਦੇ ਲਈ ਬੇਨਤੀ ਜਿਹੜੀ ਹੈ ਉਹ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਨਕਾਰਾਤਮਕ ਆਨਲਾਈਨ ਵਿਵਹਾਰ ਦੇ ਨਾਲ ਸੰਬੰਧਿਤ ਚਿੰਤਾਵਾਂ ਵੱਧ ਰਹੀਆਂ ਨੇ। ਵਾਈਟ ਰੌਕ ਆਰਸੀਐਮਪੀ ਨੇ ਕਿਹਾ ਹੈ ਕਿ ਉਹਨਾਂ ਨੇ ਉਹਨਾਂ ਦੇ ਵਿਵਹਾਰਾਂ ਦੇ ਵਿੱਚ ਵਾਧਾ ਦੇਖਿਆ ਹੈ, ਜਿਸ ਦੇ ਵਿੱਚ ਸਾਈਬਰ ਧੱਕੇਸ਼ਾਹੀ ਅਤੇ ਸਪਸ਼ਟ ਸਮੱਗਰੀ ਸਾਂਝੀ ਕਰਨਾ ਸ਼ਾਮਿਲ ਹੈ ਕਿ ਕਾਰਵਾਈਆਂ ਆਮ ਤੌਰ ਤੇ ਫੋਨ ਐਪਸ ਦੇ ਵਿੱਚ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਬਾਰੇ ਬੱਚੇ ਗਲਤੀ ਦੇ ਨਾਲ ਸੋਚਦੇ ਨੇ ਕਿ ਉਹਨਾਂ ਦਾ ਪਤਾ ਨਹੀਂ ਲੱਗ ਸਕਦਾ। ਇਹ ਜਾਣਨਾ ਮਹੱਤਵਪੂਰਨ ਹੈ ਕਿ 12 ਸਾਲ ਤੇ ਇਸ ਤੋਂ ਵੱਧ ਉਮਰ ਦੇ ਜਿਹੜੇ ਨੌਜਵਾਨ ਤੇ ਆਨਲਾਈਨ ਦੁਰਵਿਵਹਾਰ ਦੇ ਲਈ ਅਪਰਾਧਿਕ ਜ਼ਾਬਤਾ ਅਪਰਾਧਾਂ ਦਾ ਦੋਸ਼ ਲਗਾਇਆ ਜਾ ਸਕਦਾ। ਮਾਊਂਟਿਸ ਨੇ ਕਿਹਾ ਕਿ ਇਸ ਦੇ ਵਿੱਚ ਗੰਭੀਰ ਅਪਰਾਧ ਸ਼ਾਮਿਲ ਨੇ, ਜਿਵੇਂ ਕਿ ਸਹਿਮਤੀ ਤੋਂ ਬਿਨਾਂ ਕਿਸੇ ਹੋਰ ਨੌਜਵਾਨ ਦੀਆਂ ਨਿੱਜੀ ਜਿਹੜੀਆਂ ਨੇ ਉਹ ਤਸਵੀਰਾਂ ਸਾਂਝੀਆਂ ਕਰਨਾ, ਆਨਲਾਈਨ ਪਰੇਸ਼ਾਨੀ ਜਾਂ ਡਿਜੀਟਲ ਪਲੇਟਫਾਰਮਾਂ ਰਾਹੀਂ ਧਮਕੀਆਂ ਦੇਣਾ। ਮਾਊਂਟਿਸ ਮਾਪਿਆਂ ਨੂੰ ਤਾਕੀਦ ਕਰ ਰਹੇ ਨੇ ਕਿ ਆਪਣੇ ਬੱਚਿਆਂ ਦੇ ਨਾਲ ਜੁੜੇ ਰਹੋ, ਇਹ ਜਾਣ ਕੇ ਕਿ ਉਹ ਕਿਹੜੀਆਂ ਐਪਾਂ ਵਰਤਦੇ ਨੇ, ਉਹ ਕਿਸ ਦੇ ਨਾਲ ਗੱਲ ਕਰਦੇ ਨੇ ਤੇ ਉਹ ਕਿਹੜੀ ਸਮੱਗਰੀ ਸਾਂਝੀ ਕਰਨ ਦਾ ਫੈਸਲਾ ਕਰਦੇ ਨੇ।
ਸਕਰੀਨ ਟਾਈਮ ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਲਾਗੂ ਕਰਕੇ ਸੀਮਾਵਾਂ ਜਿਹੜੀਆਂ ਨੇ ਉਹ ਨਿਰਧਾਰਿਤ ਕਰੋ। ਆਪਣੇ ਬੱਚਿਆਂ ਦੇ ਲਈ ਆਨਲਾਈਨ ਕੀ ਹੋ ਰਿਹਾ ਹੈ ਬਾਰੇ ਗੱਲਬਾਤ ਕਰਨ ਦੇ ਲਈ ਇੱਕ ਸੁਰੱਖਿਅਤ ਜਗ੍ਹਾ ਬਣਾਓ, ਜਿਸ ਦੇ ਨਾਲ ਉਹਨਾਂ ਦੇ ਲਈ ਤੁਹਾਨੂੰ ਬੇਆਰਾਮ ਚੀਜ਼ਾਂ ਬਾਰੇ ਜਿਹੜਾ ਹੈ ਉਹ ਦੱਸਣਾ ਆਸਾਨ ਹੋ ਜਾਵੇ ਤੇ ਰੈੱਡ ਫਲੈਗਸ ਦੇ ਨਾਲ ਸੁਚੇਤ ਰਹੋ, ਜਿਵੇਂ ਕਿ ਵਿਵਹਾਰ ਦੇ ਵਿੱਚ ਅਚਾਨਕ ਤਬਦੀਲੀ ਆਉਣਾ, ਫੋਨ ਦੀ ਵਰਤੋਂ ਬਾਰੇ ਜਿਹੜੀ ਹੈ ਪ੍ਰਾਈਵੇਸੀ ਰੱਖੇ ਜਾਣਾ ਜਾਂ ਅਣਜਾਣ ਤੋਹਫੇ ਉਹਨਾਂ ਨੂੰ ਕਿਸੇ ਤੋਂ ਪ੍ਰਾਪਤ ਹੋ ਰਹੇ ਨੇ। ਵਾਈਟ ਰੌਕ RCMP ਇਹ ਵੀ ਸਿਫਾਰਿਸ਼ ਕਰ ਰਹੀ ਹੈ ਕਿ ਮਾਪੇ ਇਸ ਬਾਰੇ ਸੀਮਾਵਾਂ ਨਿਰਧਾਰਤ ਕਰਨ ਕਿ ਡਿਵਾਈਸਾਂ ਕਿੱਥੇ ਵਰਤੀਆਂ ਜਾ ਸਕਦੀਆਂ ਨੇ। ਕਾਂਸਟੇਬਲ ਚੈਂਟਲ ਸੀਅਰਸ ਨੇ ਸਮਝਾਇਆ ਕਿ ਉਹਨਾਂ ਨੇ ਅਜੇ ਤੱਕ ਕਿਸੇ ਫਾਈਲ ਦੀ ਜਾਂਚ ਨਹੀਂ ਕੀਤੀ ਹੈ ਜਿੱਥੇ ਰਸੋਈ ਜਾਂ ਪਰਿਵਾਰਕ ਕਮਰੇ 'ਚੋਂ ਨਿਊਡ ਤਸਵੀਰਾਂ ਜਿਹੜੀਆਂ ਨੇ ਉਹ ਭੇਜੀਆਂ ਗਈਆਂ ਹੋਣ। ਉਹ ਹਮੇਸ਼ਾ ਬੈੱਡਰੂਮ ਜਾਂ ਬਾਥਰੂਮ ਤੋਂ ਭੇਜੀਆਂ ਜਾਂਦੀਆਂ ਨੇ, ਜਦੋਂ ਘਰ ਦੇ ਅੰਦਰ ਮਾਪਿਆਂ ਜਾਂ ਜਿਹੜੇ ਵੀ ਗਾਰਡੀਅਨਸ ਹੈ ਉਹਨਾਂ ਦੀ ਮੌਜੂਦਗੀ ਹੁੰਦੀ ਹੈ। ਇਸ ਦੌਰਾਨ ਪੁਲਿਸ ਬੱਚਿਆਂ ਨੂੰ ਚੇਤਾ ਦਿਵਾ ਰਹੀ ਹੈ ਕਿ ਉਹਨਾਂ ਨੂੰ ਕਦੇ ਵੀ ਨਿੱਜੀ ਜਾਂ ਅਸ਼ਲੀਲ ਫੋਟੋਆਂ ਜਿਹੜੀਆਂ ਨੇ ਉਹ ਫੋਟੋਆਂ ਜਾਂ ਫਿਰ ਵੀਡੀਓ ਸਾਂਝੀਆਂ ਨਹੀਂ ਕਰਨੀਆਂ ਚਾਹੀਦੀਆਂ। ਉਹਨਾਂ ਨੇ ਕਿਹਾ ਕਿ ਜੇ ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡੇ ਮਾਤਾ-ਪਿਤਾ, ਅਧਿਆਪਕ ਜਾਂ ਕੋਚ ਇਹ ਦੇਖਣ ਕਿ ਤੁਸੀਂ ਕੀ ਭੇਜਣਾ ਹੈ, ਸ਼ਾਇਦ ਉਚਿਤ ਨਾ ਹੋਵੇ। ਸੋ ਸੋਸ਼ਲ ਮੀਡੀਆ ਐਪਸ ਜਿਵੇਂ ਕਿ ਸਨੈਪਚੈਟ ਅਤੇ ਡਿਸਕਾਰਡ ਅਤੇ ਤੁਹਾਡੇ ਦੁਆਰਾ ਭੇਜੀ ਗਈ ਚੀਜ਼ ਦੇ ਗਾਇਬ ਹੋਣ ਜਾਂ ਮਿਟਾਏ ਜਾਣ ਤੋਂ ਬਾਅਦ ਵੀ ਤੁਹਾਡੇ ਤੱਕ ਪਹੁੰਚ ਸਕਦੇ ਨੇ। ਸੋ ਇਹ ਮਹੱਤਵਪੂਰਨ ਹੈ ਕਿ ਆਨਲਾਈਨ ਜ਼ਿੰਦਗੀ ਨੂੰ ਆਪਣੀ ਆਮ ਜ਼ਿੰਦਗੀ ਵਾਂਗ ਸਮਝੋ। ਮਾਊਂਟੀਜ਼ ਨੇ ਇਹ ਵੀ ਤਾਕੀਦ ਕੀਤੀ ਹੈ ਕਿ ਬੱਚੇ ਅਜਨਬੀਆਂ ਦੇ ਨਾਲ ਆਨਲਾਈਨ ਗੱਲ ਜਿਹੜੀ ਹੈ ਉਹ ਨਾ ਕਰਨ, ਭਾਵੇਂ ਉਹ ਦੂਜੇ ਵਿਅਕਤੀ ਨੂੰ ਉਸੇ ਉਮਰ ਦਾ ਮੰਨਦੇ ਹੋਣ, ਅਤੇ ਇਹ ਸਮਝਣ ਕਿ ਜੇਕਰ ਕੋਈ ਚੀਜ਼ ਆਨਲਾਈਨ ਸਾਂਝੀ ਕੀਤੀ ਜਾਂਦੀ ਹੈ ਤਾਂ ਇਸ ਨੂੰ ਕਦੇ ਵੀ ਵਾਪਸ ਨਹੀਂ ਲਿਆ ਜਾ ਸਕਦਾ। ਵਿੰਡਸਰ ਪੁਲਿਸ ਜਿਹੜੀ ਹੈ ਉਹਨਾਂ ਨੇ ਅਧਿਕਾਰੀਆਂ ਨੇ ਟੈਕਮਸੇ ਰੋਡ ਵੈਸਟ ਦੇ ਉੱਤੇ ਇੱਕ ਗੈਰ ਕਾਨੂੰਨੀ ਭੰਗ ਡਿਸਪੈਂਸਰੀ ਦੀ ਤਲਾਸ਼ੀ ਲੈਣ ਤੋਂ ਬਾਅਦ ਇੱਕ 24 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਅਤੇ 2 ਲੱਖ ਤੋਂ ਵੱਧ ਦੀ ਭੰਗ ਜ਼ਬਤ ਕੀਤੀ ਹੈ। 29 ਮਈ ਨੂੰ ਵਿੰਡਸਰ ਜਿਹੜੇ ਨੇ police drugs and guns unit ਦੇ ਮੈਂਬਰਾਂ ਨੇ ਪ੍ਰੋਵਿੰਸ਼ੀਅਲ ਜੁਆਇੰਟ ਇਨਫੋਰਸਮੈਂਟ ਟੀਮ ਅਤੇ OPP ਨੂੰ ਟੈਕਮਸੇ ਰੋਡ ਵੈਸਟ ਦੇ 100 ਬਲਾਕ ਦੇ ਵਿੱਚ ਸਥਿਤ ਇੱਕ ਗੈਰ ਲਾਇਸੈਂਸੀ ਕੈਨੇਬਿਸ ਡਿਸਪੈਂਸਰੀ ਦੇ ਉੱਤੇ ਸਰਚ ਵਾਰੰਟ ਲਾਗੂ ਕਰਨ ਦੇ ਵਿੱਚ ਸਹਾਇਤਾ ਕੀਤੀ। ਤਲਾਸ਼ੀ ਦੌਰਾਨ ਅਧਿਕਾਰੀਆਂ ਨੇ 2 ਲੱਖ ਤੋਂ ਵੱਧ ਮੁੱਲ ਦੇ ਭੰਗ ਉਤਪਾਦ ਅਤੇ 1000 ਤੋਂ ਵੱਧ ਨਕਦੀ ਜ਼ਬਤ ਕੀਤੀ ਹੈ। ਸਟੋਰ ਨੂੰ ਜਿਹੜਾ ਹੈ ਉਹ ਭੰਗ ਕੰਟਰੋਲ ਐਕਟ ਦੀ ਧਾਰਾ 18 ਦੇ ਇੱਕ ਆਦੇਸ਼ ਦੇ ਆਧਾਰ ਦੇ ਉੱਤੇ ਬੰਦ ਜਿਹੜਾ ਉਹ ਕਰ ਦਿੱਤਾ ਗਿਆ ਤੇ ਇੱਕ 24 ਸਾਲਾ ਨੌਜਵਾਨ ਦੇ ਉੱਤੇ ਦੋਸ਼ ਲਗਾਇਆ ਗਿਆ ਸੀ ਵੇਚਣ ਦੇ ਉਦੇਸ਼ ਦੇ ਲਈ ਤੇ ਗੈਰ ਕਾਨੂੰਨੀ ਭੰਗ ਰੱਖਣਾ, ਅਪਰਾਧ ਜਿਹੜੇ ਨੇ ਤੋਂ ਪ੍ਰਾਪਤ ਕਮਾਈ ਦਾ ਕਬਜ਼ਾ ਕਰਨਾ। ਸੋ ਇਹ ਉਸ ਤੇ ਦੋਸ਼ ਲਗਾਏ ਗਏ ਨੇ।
ਟਰੈਵਲ ਯਾਤਰਾ ਦਾ ਜਿਹੜਾ ਉਹ ਕਿੰਨਾ ਜ਼ਰੂਰੀ ਹੈ ਤੇ ਉਸ ਤੋਂ ਪਹਿਲਾਂ ਕੀ ਕੁਝ ਕਰਨਾ ਚਾਹੀਦਾ ਹੈ, ਆਓ ਜਾਣਦੇ ਹਾਂ। ਇਸ ਸੰਬੰਧੀ ਥਿੰਕ ਇੰਸ਼ੋਰੈਂਸ ਕੀ ਜਾਣਕਾਰੀ ਸਾਂਝੀ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਜੋ ਮਾਹੌਲ ਬਣਿਆ ਹੋਇਆ, ਖਾਸ ਕਰਕੇ ਭਾਰਤ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਲੜਾਈ ਵਾਲਾ ਮਾਹੌਲ ਬਣਿਆ ਹੋਇਆ, ਅਜਿਹੇ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਇੰਡੀਆ ਜਾਣਾ ਚਾਹੁੰਦੇ ਨੇ ਆਪਣੇ ਰਿਸ਼ਤੇਦਾਰਾਂ ਦੇ ਕੋਲ, ਪਰ ਉਹਨਾਂ ਦੀਆਂ ਟਿਕਟਾਂ ਦੇ ਉੱਤੇ ਯਾਨੀ ਟਰੈਵਲ ਇੰਸ਼ੋਰੈਂਸ ਦੇ ਉੱਤੇ ਉਹਨਾਂ ਨੂੰ ਕਿੰਨੀ ਕੁ ਕਰਾਉਣੀ ਜ਼ਰੂਰੀ ਹੈ ਜਾਂ ਕੀ ਫਰਕ ਪੈ ਸਕਦਾ ਹੈ, ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਥਿੰਕ ਇੰਸ਼ੋਰੈਂਸ ਤੋਂ ਪਰਮਿੰਦਰ ਥਿੰਦ ਜੀ ਸਾਡੇ ਨਾਲ ਜੁੜੇ ਹੋਏ ਨੇ। ਪਰਮਿੰਦਰ ਥਿੰਦ ਜੀ, ਇਸ ਵੇਲੇ ਜੋ ਮਾਹੌਲ ਬਣਿਆ ਹੋਇਆ ਇੰਡੀਆ ਦੇ ਵਿੱਚ, ਸੋ ਯਕੀਨਨ ਜਿਹੜੇ ਇੱਥੇ ਲੋਕ ਬੈਠੇ ਨੇ ਉਹਨਾਂ ਨੂੰ ਆਪਣਿਆਂ ਦੀ ਫਿਕਰ ਹੈ, ਉਹ ਜਾਣਾ ਚਾਹੁੰਦੇ ਨੇ ਬੈਕ ਹੋਮ ਜਾ ਕੇ ਉਹਨਾਂ ਦੀ ਖੈਰ ਪਤਾ ਕਰਨਾ ਚਾਹੁੰਦੇ ਨੇ। ਸੋ ਉਹਨਾਂ ਨੇ ਹੁਣ ਜਿਹੜੀ ਟਰੈਵਲ ਇੰਸ਼ੋਰੈਂਸ ਲਈ ਹੋਈ ਹੈ, ਉਹਦੇ ਵਾਸਤੇ ਕੁਝ ਅਪਡੇਟ ਹੈ?
ਹਾਂਜੀ, ਪਹਿਲੀ ਗੱਲ ਤਾਂ ਜੇ ਹੁਣ ਕਿਸੇ ਨੂੰ ਜਾਣਾ ਪੈ ਰਿਹਾ, ਮਜਬੂਰੀ ਹੈ, ਆਪਣੀ ਕੈਨੇਡੀਅਨ ਗੌਰਮੈਂਟ ਦੀ ਟਰੈਵਲ ਐਡਵਾਈਜ਼ਰੀ ਆਉਂਦੀ ਹੈ। ਕਿਤੇ ਵੀ ਆਪਾਂ ਕੈਨੇਡੀਅਨ ਟਰੈਵਲ ਕਰਨਾ ਚਾਹੁੰਦੇ ਹਾਂ, ਭਾਵੇਂ ਵਰਕ ਪਰਮਿਟ 'ਤੇ PR ਅਸੀਂ, ਜਦੋਂ ਅਸੀਂ ਇੱਥੋਂ ਟਰੈਵਲ ਇੰਸ਼ੋਰੈਂਸ ਲੈ ਕੇ ਜਾਂਦੇ ਹਾਂ ਅਤੇ ਸਰਕਾਰ ਦੀ ਸਾਨੂੰ ਇਹ ਐਡਵਾਈਜ਼ਰੀ ਦੇਖਣੀ ਪੈਂਦੀ ਹੈ। ਐਡਵਾਈਜ਼ਰੀ ਦੇ ਵਿੱਚ ਲਿਖਿਆ ਵੀ ਤੁਸੀਂ ਅਵੋਇਡ ਕਰੋ। ਉਹ ਸੀਰੀਅਸ ਜਦੋਂ ਆਪਾਂ ਅਵੋਇਡ ਲਿਖਿਆ ਹੋਇਆ, ਅਸੀਂ ਫਿਰ ਵੀ ਜਾਂਦੇ ਹਾਂ ਅਤੇ ਜਿਹੜੀ ਵੀ ਤੁਹਾਡੀ ਟਰੈਵਲ ਪਾਲਿਸੀ ਹੈਗੀ ਉਹ ਬਿਲਕੁਲ ਵੋਇਡ ਹੋ ਜਾਂਦੀ ਹੈ। ਹੁਣ ਉਹਦਾ ਕਹਿਣ ਦਾ ਭਾਵ ਹੈ ਉੱਥੇ ਕੋਈ ਸਿਕਨੈਸ ਹੋ ਗਈ, ਸੱਟ ਲੱਗ ਗਈ ਜਾਂ ਕੋਈ ਇੰਜਰੀ ਹੋ ਜਾਂਦੀ ਹੈ, ਤਾਂ ਉਦੋਂ ਉਹ ਜਿਹੜੀਆਂ ਪਾਲਿਸੀਆਂ ਵੋਇਡ ਹੋ ਸਕਦੀਆਂ ਨੇ। ਕਈ ਵਾਰੀ ਇਹ ਪਾਲਿਸੀਆਂ ਅਸੀਂ ਲੈਂਦੇ ਹਾਂ, ਜਦੋਂ ਨਾਲ ਅਸੀਂ ਇੱਕ ਹੋਰ ਇੰਸ਼ੋਰੈਂਸ ਲੈ ਲੈਂਦੇ ਹਾਂ, ਟਰਿਪ ਇੰਟਰਪਸ਼ਨ ਅਤੇ ਟਰਿਪ ਕੈਂਸਲੇਸ਼ਨ। ਜਦੋਂ ਤੁਸੀਂ ਟਿਕਟ ਲਈ ਹੋਈ ਸੀ ਜਾਂ ਕਿਸੇ ਦਾ ਪਹਿਲਾਂ ਹੀ ਜਾਣ ਦਾ ਪ੍ਰੋਗਰਾਮ ਬਣਿਆ ਹੋਇਆ ਸੀਗਾ, ਟਰਿਪ ਕੈਂਸਲੇਸ਼ਨ ਅਤੇ ਟਰਿਪ ਇੰਟਰਪਸ਼ਨ ਲਈ ਹੈ, ਉਹਦੇ ਨਾਲ ਵੀ ਜਿੰਨਾ ਵੀ ਰੀਫੰਡ ਤੁਸੀਂ ਜਾਂ ਉੱਥੇ ਹੋਟਲ ਬੁੱਕ ਕਰਾਇਆ ਹੋਇਆ ਸੀਗਾ, ਤੁਹਾਡੀ ਏਅਰਲਾਈਨ ਦੀ ਟਿਕਟਾਂ, ਉਹ ਵੀ ਵਿੱਚ ਕਵਰ ਹੋ ਜਾਂਦੀਆਂ ਨੇ। ਜੇ ਨਹੀਂ ਲਿਆ ਹੋਇਆ, ਅਸੀਂ ਸੋਚਦੇ ਹਾਂ ਹੁਣ ਅਸੀਂ ਉਹ ਤੋਂ ਬਾਅਦ ਟਰਿਪ ਇੰਟਰਪਸ਼ਨ ਦੀ ਕਵਰੇਜ ਲੈ ਲਈਏ, ਜਦੋਂ ਐਡਵਾਈਜ਼ਰੀ ਆ ਗਈ ਫਿਰ ਸਾਨੂੰ ਲੈਣ ਦਾ ਸਾਡੇ ਉਹ ਪੈਸੇ ਖਰਾਬ ਜਾਣਗੇ, ਕਿਉਂਕਿ ਇੰਸ਼ੋਰੈਂਸ ਕੰਪਨੀਆਂ ਉਹ ਐਕਸਕਲੂਜਨ 'ਚ ਪਾ ਕੇ ਉਹਨੂੰ ਅਵੋਇਡ ਕਰ ਦਿੰਦੀਆਂ ਨੇ। ਅਤੇ ਇਸ ਕਰਕੇ ਜਿਹੜੇ ਵੀ ਹੁਣ ਟਰੈਵਲ ਦਾ ਸੋਚ ਰਹੇ ਨੇ ਅਵੋਇਡ ਕਰਨ, ਜਾਂ ਜਿਨ੍ਹਾਂ ਨੂੰ ਜਾਣਾ ਹੀ ਪੈਣਾ, ਹੁਣ ਮਜਬੂਰੀ ਹੈ ਤਾਂ ਜਾ ਸਕਦੇ, ਪਰ ਜਿਹੜੀ ਟਰੈਵਲ ਇੰਸ਼ੋਰੈਂਸ ਹੈ ਬਿਲਕੁਲ ਉਹਨਾਂ ਦੀ ਅਵੋਇਡ ਹੋ ਜੂਗੀ ਜੀ।
ਠੀਕ ਹੈ। ਅੱਛਾ, ਇਹ ਇੰਸ਼ੋਰੈਂਸ ਜਿਹੜੀ ਹੈ ਕਿ ਬਜਟ ਦੇ ਵਿੱਚ ਹੀ ਆ ਜਾਂਦੀ ਹੈ? ਕਿੰਨੀ ਕੁ ਵੱਧ ਤੋਂ ਵੱਧ ਆਪਾਂ ਜਿਹੜੀ ਇੰਸ਼ੋਰੈਂਸ ਕਰਵਾ ਸਕਦੇ ਹਾਂ ਜਿਨ੍ਹਾਂ ਨੇ ਵੀ ਟਰੈਵਲ ਕਰਨਾ?
ਹਾਂਜੀ, ਜਿਹੜੀ ਟਰੈਵਲ ਇੰਸ਼ੋਰੈਂਸ ਜੇ ਕੈਨੇਡੀਅਨ ਟਰੈਵਲ ਕਰਦੇ ਹਾਂ, ਭਾਵੇਂ ਹੁਣ 10 ਦਿਨਾਂ ਦੀ ਹੋਵੇ, 15 ਦਿਨਾਂ ਦੀ ਹੋਵੇ, 30 ਦਿਨਾਂ ਦੀ, ਆਪਦੀ ਜ਼ਰੂਰਤਾਂ ਦੇ ਹਿਸਾਬ ਨਾਲ, ਦਿਨਾਂ ਦੇ ਹਿਸਾਬ ਨਾਲ ਕਰਾ ਸਕਦੇ ਹਾਂ। ਅਤੇ ਜਿਹੜੇ ਆਪਾਂ ਟਰਿਪ ਇੰਟਰਪਸ਼ਨ, ਟਰਿਪ ਕੈਂਸਲੇਸ਼ਨ ਹੁੰਦੀ ਆ, ਉਹ ਟਰਿਪ ਦੀ ਕਿਸ਼ਤ ਕਿੰਨੀ ਸੀ, ਐਗਜ਼ਾਮਪਲ ਟਿਕਟ ਦੀ ਕਿੰਨੀ ਪ੍ਰਾਈਸ ਸੀਗੀ, ਉਸ ਹਿਸਾਬ ਨਾਲ ਉਹਦਾ ਰੇਟ ਹੁੰਦਾ। ਜੇ 3000 ਦੀ ਟਿਕਟ ਹੈ, ਅੱਡ ਰੇਟ ਹੈ, 2000 ਦੀ ਟਿਕਟ ਹੈ, ਜੇ ਕੋਈ ਪੈਕੇਜ ਹੈ 5000 ਦਾ, 10,000 ਦਾ, ਉਸ ਹਿਸਾਬ ਨਾਲ ਉਹਦਾ ਆਪਣੀ ਮੰਥਲੀ ਪ੍ਰੀਮੀਅਮ ਬਣ ਜਾਂਦਾ ਜੀ।
ਜੀ, ਠੀਕ ਹੈ। ਚਲੋ ਇਹ ਤਾਂ ਹੋ ਗਈ ਟਰੈਵਲ ਇੰਸ਼ੋਰੈਂਸ। ਇਸ ਤੋਂ ਇਲਾਵਾ ਹੋਰ ਨਵੀਆਂ ਕੋਈ ਇੰਸ਼ੋਰੈਂਸ ਦੀ ਗੱਲ ਜੇ ਕਰੀਏ ਤਾਂ ਕੀ ਕੁਝ ਅਪਡੇਟ ਨਵਾਂ ਆ ਰਿਹਾ, ਖਾਸ ਕਰਕੇ ਜਿਹੜੇ ਬਿਜ਼ਨਸ ਵਾਲੇ ਆ, ਕਿ ਉਹਨਾਂ ਵਾਸਤੇ ਵੀ ਕੁਝ ਚੇਂਜਸ ਆ ਰਹੇ ਨੇ?
ਹਾਂਜੀ, ਬਿਲਕੁਲ ਚੇਂਜਸ ਨਹੀਂ ਆ ਰਹੇ, ਪਰ ਆਪਣੀ ਕਮਿਊਨਿਟੀ 'ਚ ਬਹੁਤ ਜਿਹੜੇ ਪ੍ਰੋਫੈਸ਼ਨਲ ਨੇ ਜਾਂ ਬਿਜ਼ਨਸ ਪਰਸਨ ਨੇ ਜਿਹੜੇ, ਉਹਨਾਂ ਨੂੰ ਕਾਰਪੋਰੇਟ ਜਿਹੜੀ ਲਾਈਫ ਇੰਸ਼ੋਰੈਂਸ ਹੈ, it's very ਇੱਕ ਇੱਦਾਂ ਦਾ ਟੂਲ ਹੈਗਾ ਵੀ ਬਹੁਤ ਵਧੀਆ ਇੰਪੋਰਟੈਂਟ ਟੂਲ ਹੈ, ਉਹਨਾਂ ਨੂੰ ਉਸ ਚੀਜ਼ 'ਤੇ ਤਵੱਜੋ ਦੇਣੀ ਚਾਹੀਦੀ। ਐਗਜ਼ਾਮਪਲ, ਉਹਦਾ ਫਾਇਦਾ ਕੀ ਹੈਗਾ, ਜਿਹੜੀ ਲੈਗੇਸੀ ਬਣਾਈ ਹੋਈ ਹੈ ਬਿਜ਼ਨਸ ਓਨਰ ਨੇ, ਹੁਣ ਜੇ ਐਗਜ਼ਾਮਪਲ ਜਾਂ ਬਿਲਡਿੰਗ ਹੈ ਜਾਂ ਕੋਈ ਬਿਜ਼ਨਸ ਹੈ, ਹੁਣ $0 ਤੋਂ ਹੁਣ ਵਰਥ ਮਿਲੀਅਨ ਡਾਲਰ ਬਿਜ਼ਨਸ ਹੋ ਗਿਆ। ਜਦੋਂ ਬਿਜ਼ਨਸ ਨਾਲ ਲੈਗੇਸੀ ਫਾਰਵਰਡ ਕਰਨੀ, ਉਦੋਂ ਕੈਪੀਟਲ ਗੇਨ ਟ੍ਰਿਗਰ ਹੁੰਦਾ। ਉਹਦੇ ਵਾਸਤੇ ਸਾਨੂੰ ਕੋਈ ਨਾ ਕੋਈ ਇੰਸ਼ੋਰੈਂਸ ਜਿਹੜੀ ਹੈਗੀ, ਕਿੱਦਾਂ ਦਾ ਟੂਲ ਹੈਗਾ, ਉਹਨਾਂ ਵਾਸਤੇ ਸਹਾਈ ਹੋ ਸਕਦਾ, ਕਿਉਂਕਿ ਜੇ ਰਿਟੇਨਡ ਅਰਨਿੰਗ ਹੈਗੀ ਹੈ ਬਿਜ਼ਨਸ ਦੇ ਵਿੱਚ ਤੇ ਉਹ ਅਸੀਂ ਦੋ ਤਰੀਕੇ ਨਾਲ ਹੀ ਕੱਢ ਸਕਦੇ ਹਾਂ, ਜਾਂ ਸੈਲਰੀ ਦੇ ਨਾਲ ਜਾਂ ਡਿਵੀਡੈਂਡ ਦੇ ਨਾਲ ਸਾਨੂੰ ਟੈਕਸ ਲੱਗਦਾ। ਪਰ ਜਿਹੜੇ ਉਸ ਨੂੰ ਅਸੀਂ ਕਿਸ ਤਰੀਕੇ ਨਾਲ ਵਧੀਆ ਆਪਾਂ ਟੂਲ ਯੂਟੀਲਾਈਜ਼ ਕਰ ਸਕਦੇ ਹਾਂ, ਟੈਕਸ ਆਪਟੀਮਾਈਜੇਸ਼ਨ ਹੋ ਸਕਦੀ ਹੈ। ਉਹ ਜਿੰਨੇ ਵੀ ਪ੍ਰੋਫੈਸ਼ਨਲ ਨੇ, ਕਿਉਂਕਿ ਜਾਂ ਅਮੀਰ ਬੰਦੇ ਨੂੰ ਉਹਨਾਂ ਨੂੰ ਇੰਸ਼ੋਰੈਂਸ ਦੀ ਲੋੜ ਨਹੀਂ ਹੈਗੀ, ਇੱਕ ਇੰਸ਼ੋਰੈਂਸ ਇੱਕ ਇੱਦਾਂ ਟੂਲ ਹੈਗਾ, ਉਹ ਯੂਟੀਲਾਈਜ਼ ਕਰ ਸਕਦੇ ਨੇ, ਸਪੈਸ਼ਲੀ ਜੇ ਉਹਨਾਂ ਨੇ ਲੈਗੇਸੀ ਕਿੱਦਾਂ ਫਾਰਵਰਡ ਕਰਨੀ ਹੈ ਜਾਂ ਬਿਜ਼ਨਸ 'ਚੋਂ ਰਿਟਾਇਰ ਹੋਣਾ, ਜਾਂ ਦੋ ਪਾਰਟਨਰ ਨੇ ਜਾਂ ਤਿੰਨ ਪਾਰਟਨਰ ਨੇ, ਇੱਕ ਨੇ ਰਿਟਾਇਰ ਹੋਣਾ, ਤਾਂ ਸਾਰੇ ਸ਼ੇਅਰ ਹੋਲਡਰ ਕਿੱਦਾਂ ਪ੍ਰੋਟੈਕਟ ਕਰਨੇ, ਉਹਨਾਂ ਦੀ ਫੈਮਿਲੀ ਨੂੰ ਕਿੱਦਾਂ ਪ੍ਰੋਟੈਕਟ ਕਰਨਾ। ਸੋ ਇਸੇ ਕਰਕੇ ਜਿਹੜੀ ਕਾਰਪੋਰੇਟ ਲਾਈਫ ਇੰਸ਼ੋਰੈਂਸ ਹੈ, ਉਹ ਬਿਲਕੁਲ ਆਪਣੀ ਜ਼ਰੂਰਤਾਂ ਦੇ ਹਿਸਾਬ ਨਾਲ ਇੱਕ ਵਧੀਆ ਟੂਲ ਹੈਗਾ। ਉਹ ਥਿੰਕ ਇੰਸ਼ੋਰੈਂਸ ਕੰਟੈਕਟ ਕਰਕੇ ਸਪੈਸ਼ਲੀ ਕਿੱਦਾਂ ਦਾ ਸ਼ੇਅਰ ਹੋਲਡਰ ਸਟਰਕਚਰ ਹੈ, ਅਸੀਂ ਉਹ ਡਿਜ਼ਾਈਨ ਕਰ ਸਕਦੇ ਹਾਂ।
ਜੀ, ਜਿਹੜੇ ਬਿਜ਼ਨਸ ਓਨਰ ਹੈ, ਉਹਨਾਂ ਨੂੰ ਇਸ ਸੰਬੰਧੀ ਅਵੇਅਰਨੈਸ ਹੈ, ਇਸ ਤਰ੍ਹਾਂ ਦੀ ਇੰਸ਼ੋਰੈਂਸ ਸੰਬੰਧੀ?
ਹਾਂਜੀ, ਬਿਲਕੁਲ, ਜਿਹੜੇ ਇੱਦਾਂ ਦੇ ਟੂਲ ਹੁੰਦੇ ਨੇ ਬਿਲਕੁਲ ਅਣਗਹਿਲ, ਕਿਉਂਕਿ business person are very busy in their ਆਪਦੇ ਬਿਜ਼ਨਸ ਦੇ ਵਿੱਚ, ਕਿਉਂਕਿ they very good at what they doing, ਕਿਉਂਕਿ ਇਹ ਚੀਜ਼ਾਂ ਨੇ ਸਪੈਸ਼ਲਾਈਜ਼ ਜਿਹੜੇ ਟੂਲ ਦੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਇਹ ਇੱਥੋਂ ਤੱਕ ਸਿੱਖਣ ਤੱਕ ਵੀ ਮੈਨੂੰ ਹੁਣ ਲਾਸਟ 14 ਸਾਲ ਹੋ ਗਏ। It takes time, ਕਿਉਂਕਿ ਵੈਰੀ ਕੰਪਲੀਕੇਟਡ ਜਿਹੜਾ ਸਿਨੈਰੀਓ ਹੁੰਦਾ, ਕਿਉਂਕਿ ਲਾਇਰ ਇਨਵੋਲਵਡ, ਅਕਾਊਂਟੈਂਟ, ਸਾਰਾ ਕੁਛ ਅਸੀਂ ਦੇਖਣਾ, ਸਟਰਕਚਰ ਕੀ ਹੈਗਾ, ਸ਼ੇਅਰ ਹੋਲਡਰ, ਫਿਰ ਅਸੀਂ ਜਿਹੜਾ ਬਿਜ਼ਨਸ ਓਨਰ ਉਹਦਾ ਗੋਲ ਕੀ ਹੈਗਾ, ਕਰਨਾ ਕੀ ਚਾਹੁੰਦਾ, ਫਿਰ ਉਦੋਂ ਫਿਰ ਅਸੀਂ ਜਿਹੜੀ it's not a very simple thing, but ਜਿੱਦਾਂ ਆਪਾਂ ਗੱਲ ਕਰਦੇ ਹਾਂ, ਪਰ it's a very, ਕਹਿੰਦੇ ਵੀ ਇੱਕ ਇੱਦਾਂ ਦਾ ਟੂਲ ਹੈ ਵੀ ਇਹ ਹਰੇਕ ਨੂੰ ਚਾਹੀਦਾ ਹੀ ਚਾਹੀਦਾ। ਜਦੋਂ ਲੋੜ ਪੈਂਦੀ ਉਦੋਂ ਕਹਿੰਦੇ ਸਮ ਟਾਈਮ it's too late. ਇਸ ਕਰਕੇ ਵੀ ਹੁਣ ਐਗਜ਼ਾਮਪਲ ਜੇ ਹੁਣ ਦੇਖੀਏ, ਜੇ ਕਿਸੇ ਨੇ ਹੁਣ 10 ਘਰ ਨੇ, ਇੱਕੋ ਘਰ ਹੀ ਆਪਦਾ ਹੈਗਾ, ਨੌ ਘਰਾਂ ਦੇ ਟੈਕਸ ਦੇਣਾ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਮੈਂ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਇਹ ਖਬਰ ਦਰਅਸਲ ਕੈਲਗਰੀ ਸ਼ਹਿਰ ਤੋਂ ਆ ਰਹੀ ਹੈ। ਉੱਥੇ ਜਿਹੜੀ ਘਰਾਂ ਦੀ ਸੇਲਜ਼ ਹੈਗੀਆਂ ਜੀ, ਉਹ ਥੱਲੇ ਨੂੰ ਗਈਆਂ ਨੇ ਇਹ ਮਈ ਮਹੀਨੇ ਦੇ ਵਿੱਚ, ਔਰ ਇਹ ਨਹੀਂ ਕਿ 2% ਜਾਂ 3%, ਪਿਛਲੇ ਸਾਲ ਨਾਲੋਂ ਐਤਕੀ 17% ਜਿਹੜੀਆਂ ਸੇਲਜ਼ ਆ ਉਹ ਥੱਲੇ ਚਲੀਆਂ ਗਈਆਂ ਨੇ। ਔਰ ਉਹਦਾ ਕਾਰਨ ਜਿਹੜਾ ਜੀ, ਜਿਹੜੀ ਅਨਸਰਟਨਟੀ ਆਈ ਹੈ ਨਾ ਇਕਨੋਮਿਕ ਸਥਿਤੀ ਦੇ ਵਿੱਚ, ਉਹਦਾ ਕਰਕੇ ਇਹ ਸਿਲਸਿਲਾ ਹੋ ਰਿਹਾ। ਦੂਸਰੇ ਪਾਸੇ ਜਿਹੜੀਆਂ ਕੀਮਤਾਂ ਵੀ ਹੈਗੀਆਂ ਘਰਾਂ ਦੀਆਂ, ਉਹ ਵੀ 3% ਪਿਛਲੇ ਸਾਲ ਨਾਲੋਂ ਥੱਲੇ ਗਈਆਂ ਨੇ। ਪਰ ਜਿਹੜੇ ਰੀਅਲ ਐਸਟੇਟ ਦੇ ਬੋਰਡ ਦੇ ਹੈ ਨੇ ਜੀ ਇਕਨੋਮਿਸਟ ਐਨ ਮੈਰੀ ਲੌਰੀ, ਉਹਨਾਂ ਦਾ ਕਹਿਣਾ ਹੈ ਵੀ ਇਹਦੇ ਨਾਲ ਕੀ ਹੋਇਆ ਵੀ ਕਈਆਂ ਥਾਵਾਂ ਦੇ ਉੱਤੇ ਜਿਹੜੀ ਇਨਵੈਂਟੋਰੀ ਜਿਹੜੀ ਆ ਉਹ ਜ਼ਰੂਰ ਵਧੀ ਆ ਹੁਣ ਔਰ ਸੇਲਜ਼ ਘਟੀਆਂ ਨੇ। ਪਰ ਉਹ ਕਹਿੰਦੇ ਇੱਕ ਗੱਲੋਂ ਠੀਕ ਵੀ ਆ ਵੀ ਪਹਿਲਾਂ ਪ੍ਰੈਸ਼ਰ ਜ਼ਿਆਦਾ ਪੈ ਰਿਹਾ ਸੀਗਾ, ਵੀ ਨਹੀਂ ਸੀ ਘਰ ਮਿਲ ਰਿਹਾ ਲੋਕਾਂ ਨੂੰ, ਜ਼ਿਆਦਾ ਉਹਨਾਂ ਦੀਆਂ ਕੀਮਤਾਂ ਜ਼ਿਆਦਾ ਉੱਪਰ ਨੂੰ ਜਾ ਰਹੀਆਂ ਸੀ। ਸੋ ਉਹ ਕਹਿੰਦੇ ਵੀ ਇਹਦੇ ਨਾਲ ਹੁਣ ਕੀ ਹੋਇਆ ਵੀ ਥੋੜ੍ਹਾ ਜਿਹਾ ਉਹ ਪ੍ਰੈਸ਼ਰ ਘਟਿਆ ਹੈਗਾ। ਪਰ ਇਹਦੇ 'ਚ ਇਹ ਵੀ ਹੈਗਾ ਵੀ ਜਿਹੜੇ ਵੱਖਰੇ ਵੱਖਰੇ ਤਰ੍ਹਾਂ ਦੇ ਘਰ ਹੈਗੇ ਆ ਜੀ, ਉਹਨਾਂ ਦੀ ਡਿਮਾਂਡ ਜਾਂ ਸਪਲਾਈ ਉਹਦੇ 'ਤੇ ਵੀ ਫਰਕ ਪੈ ਰਿਹਾ ਅਤੇ ਜਿਹੜੇ ਗਾਹਕ ਨੇ ਉਹ ਵੀ ਵੱਖਰੇ ਵੱਖਰੇ ਥਾਈਂ ਜਾ ਕੇ ਆਪਣਾ ਜਿਹੜਾ ਘਰ ਆ ਉਹ ਦੇਖ ਸਕਦੇ ਆ। ਪਰ ਜਿਵੇਂ ਤੁਹਾਨੂੰ ਦੱਸਿਆ ਵੀ ਹੁਣ ਜਿਹੜਾ ਤਾਂ ਗਾਹਕ ਆ ਉਹਨੂੰ ਲੱਗਦਾ ਵੀ ਘਰ ਜਿਹੜੇ ਆ ਸਸਤੇ ਹੋ ਰਹੇ ਆ, ਪਰ ਜੇ ਇਕਨੋਮਿਕ ਸਥਿਤੀ ਨਹੀਂ ਠੀਕ ਤਾਂ ਉਹ ਖਰੀਦ ਨਹੀਂ ਰਹੇ ਅਤੇ ਘਰਾਂ ਦੀਆਂ ਕੀਮਤਾਂ ਥੱਲੇ ਆ ਰਹੀਆਂ ਨੇ। ਔਰ ਸੇਲਜ਼ ਜਿਹੜੀਆਂ ਆ ਉਹ ਤੁਹਾਨੂੰ ਜਿਵੇਂ ਦੱਸਿਆ 17% ਕੈਲਗਰੀ 'ਚ ਘਟ ਚੁੱਕੀਆਂ ਨੇ। ਔਰ ਦੂਸਰੀ ਇੱਕ ਖਬਰ ਇਹ ਆ ਰਹੀ ਹੈ ਜੀ ਵੀ ਕੁਛ ਜਿਹੜੀਆਂ ਤੇਲ ਵਾਲੀਆਂ ਕੰਪਨੀਆਂ ਨੇ, ਖਾਸ ਕਰਕੇ ਇੱਕ ਸੈਨੇਬੂ, ਉਹਨਾਂ ਨੇ ਦੱਸਿਆ ਜੀ ਵੀ ਆਪਣੇ ਉਹਨਾਂ ਨੇ ਵਰਕਰ ਜਿਹੜੇ ਆ ਉਹ ਇੱਕ ਜਗ੍ਹਾ ਤੋਂ ਵਾਪਸ ਸੱਦ ਲਏ ਨੇ। ਫੋਰਟ ਮਕਮਰੀ ਦੇ ਨੇੜੇ ਕ੍ਰਿਸਟੀਨਾ ਲੇਕ ਆਇਲ ਸੈਂਡਜ਼ ਆ, ਉੱਥੋਂ ਉਹਨਾਂ ਨੇ ਆਪਣੇ ਵਰਕਰਾਂ ਨੂੰ ਐਵੈਕੂਏਟ ਕਰ ਲਿਆ। ਉਹਦਾ ਕਾਰਨ ਆ ਨਾਰਥ ਈਸਟਰਨ ਹਿੱਸੇ ਦੇ ਵਿੱਚ ਅਲਬਰਟਾ ਦੇ ਜਿਹੜੀਆਂ ਅੱਗਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਲੈ ਕੇ ਉਹ ਵਰਕਰ ਦੀ ਸੇਫਟੀ ਲਈ ਉਹਨਾਂ ਨੇ ਉੱਥੋਂ ਉਹਨਾਂ ਨੂੰ ਹਟਾ ਲਿਆ। ਔਰ ਜਿਹਦੇ ਨਾਲ ਕੋਈ 2,38,000 ਜਿਹੜੇ ਬੈਰਲ ਤੇਲ ਦੇ ਉੱਥੋਂ ਆਉਂਦੇ ਸੀ ਜੀ, ਉਹ ਆਫਲਾਈਨ ਹੋ ਗਏ ਨੇ। ਔਰ ਨਾਲ ਦੀ ਨਾਲ ਹੀ ਕੈਨੇਡੀਅਨ ਨੈਚੁਰਲ ਰਿਸੋਰਸਜ਼ ਵਾਲਿਆਂ ਨੇ ਵੀ ਆਪਣਾ ਇੱਕ ਜਿਹੜਾ ਪਲਾਂਟ ਜੈਕ ਫਿਸ਼ 1 ਸਾਈਟ ਹੈਗੀ ਆ, ਉਹ ਉਹਨਾਂ ਨੇ ਉੱਥੋਂ ਬੰਦੇ ਜਿਹੜੇ ਆ ਇਵੈਕੂਏਟ ਕਰ ਲਏ ਆ। ਔਰ ਉਹਦੇ ਨਾਲ ਵੀ 36,500 ਬੈਰਲ ਜਿਹੜੇ ਆ ਦਿਨ ਦੇ ਜਿਹੜਾ ਤੇਲ ਉੱਥੋਂ ਨਿਕਲਦਾ ਸੀ ਉਹ ਵੀ ਆਫਲਾਈਨ ਹੋ ਚੁੱਕਾ। ਪਰ ਉਹ ਕਹਿੰਦੇ ਜੀ ਵੀ ਸਾਨੂੰ ਜਿਹੜੀ ਸੇਫਟੀ ਆ ਆਪਣੇ ਵਰਕਰਸ ਦੀ ਉਹ ਪਹਿਲਾਂ ਆ, ਬਾਕੀ ਗੱਲਬਾਤ ਬਾਅਦ ਵਿੱਚ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।